ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੀ ਇੱਥੇ ਭੀੜ ਲੱਗੀ ਹੋਈ ਹੈ। ਅੱਜ ਸਵੇਰ ਤੋਂ ਹੀ ਪੁਜਾਰੀਆਂ ਦੇ ਵੱਲੋਂ ਮੰਤਰ ਉਚਾਰਨ ਦੇ ਨਾਲ ਬਦਰੀਨਾਥ ਧਾਮ ਦੇ ਕਪਾਟ ਖੋਲੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਧਾਮ ਦੀਆਂ, ਜਿੱਥੋਂ ਤਸਵੀਰਾਂ ਜਿਹੜੀਆਂ ਨੇ ਦਿਨ ਚੜ੍ਹਦਿਆਂ ਦੀਆਂ ਸਾਹਮਣੇ ਆਈਆਂ ਨੇ ਕਿ ਕਿਵੇਂ ਇੱਥੇ ਪੁਜਾਰੀਆਂ ਦੇ ਵੱਲੋਂ ਪਹਿਲਾਂ ਮੰਤਰ ਉਚਾਰਨ ਕੀਤਾ ਗਿਆ ਤੇ ਉਸ ਤੋਂ ਬਾਅਦ ਪੂਜਾ ਅਰਚਨਾ ਦੇ ਬਾਅਦ ਕਪਾਟ ਖੋਲੇ ਗਏ ਨੇ। ਇਸ ਦੇ ਕਪਾਟ ਖੋਲੇ ਜਾਣ ਤੋਂ ਬਾਅਦ ਹੁਣ ਚਾਰ ਧਾਮ ਦੀ ਯਾਤਰਾ ਹੋ ਸਕੇਗੀ, ਕਿਉਂਕਿ 2 ਦਿਨ ਪਹਿਲਾਂ ਹੀ ਕੇਦਾਰਨਾਥ ਧਾਮ ਦੇ ਵੀ ਕਪਾਟ ਖੋਲੇ ਗਏ ਨੇ, ਜਿੱਥੇ ਸ਼ਰਧਾਲੂਆਂ ਦੀ ਭੀੜ ਦੇਖਣ ਨੂੰ ਮਿਲ ਰਹੀ ਸੀ, ਤੇ ਹੁਣ ਅੱਜ ਬਦਰੀਨਾਥ ਦੇ ਵੀ ਕਪਾਟ ਖੋਲ ਦਿੱਤੇ ਗਏ ਨੇ, ਜਿਸ ਤੋਂ ਬਾਅਦ ਦਿਨ ਚੜ੍ਹਦਿਆਂ ਹੀ ਇੱਥੇ ਜਿਹੜੇ ਸ਼ਰਧਾਲੂ ਸਵੇਰ ਤੋਂ ਇੰਤਜ਼ਾਰ ਕਰ ਰਹੇ ਸਨ, ਉਹ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਬਦਰੀਨਾਥ ਧਾਮ ਦੀਆਂ, ਜਿੱਥੇ ਪੁਜਾਰੀਆਂ ਦੇ ਵੱਲੋਂ ਮੰਤਰ ਉਚਾਰਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸਵੇਰੇ 6 ਵਜੇ ਭਗਵਾਨ ਬਦਰੀਨਾਥ ਦੇ ਕਪਾਟ ਜਿਹੜੇ ਉਹ ਖੋਲ ਦਿੱਤੇ ਗਏ ਨੇ। 6 ਮਹੀਨਿਆਂ ਦੇ ਲਈ, ਯਾਨੀ ਗਰਮੀ ਦੇ ਮੌਸਮ ਦੇ ਵਿੱਚ 6 ਮਹੀਨਿਆਂ ਦੇ ਲਈ ਇਹ ਯਾਤਰਾ ਜਿਹੜੀ ਹੈ ਉਹ ਚਾਲੂ ਰਹੇਗੀ, ਤੇ ਇਸ ਦੌਰਾਨ 6 ਮਹੀਨਿਆਂ ਦੇ ਵਾਸਤੇ ਸ਼ਰਧਾਲੂਆਂ ਦੇ ਲਈ ਇਹ ਕਪਾਟ ਖੋਲ ਦਿੱਤੇ ਗਏ ਨੇ, ਜਿਸ ਤੋਂ ਬਾਅਦ ਯਾਤਰਾ ਸਥਾਨ ਤੋਂ ਲੈ ਕੇ ਧਾਮ ਤੱਕ ਸ਼ਰਧਾਲੂਆਂ ਦੀ ਭਾਰੀ ਭੀੜ ਲੱਗੀ ਹੋਈ ਹੈ। ਕੇਦਾਰਨਾਥ ਦੇ ਦਰਸ਼ਨ ਕਰਨ ਤੋਂ ਬਾਅਦ ਜ਼ਿਆਦਾਤਰ ਸ਼ਰਧਾਲੂ ਬਦਰੀਨਾਥ ਪਹੁੰਚ ਰਹੇ ਨੇ। ਅਖੰਡ ਜੋਤੀ ਦੇ ਦਰਸ਼ਨਾਂ ਦੇ ਲਈ ਕਿਹਾ ਜਾ ਰਿਹਾ ਕਿ ਅੱਜ ਯਾਨੀ ਐਤਵਾਰ ਹੋਣ ਦੇ ਕਾਰਨ ਵੀ 20,000 ਦੇ ਕਰੀਬ ਸ਼ਰਧਾਲੂ ਬਦਰੀਨਾਥ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ। ਉੱਤਰਾਖੰਡ ਦੇ ਚਾਰ ਧਾਮਾਂ ਦੀ ਯਾਤਰਾ ਉੱਤਰਕਾਸ਼ੀ ਜ਼ਿਲ੍ਹੇ ਦੇ ਵਿੱਚ ਸਥਿਤ ਯਮੁਨੋਤਰੀ ਧਾਮ ਤੋਂ ਸ਼ੁਰੂ ਹੁੰਦੀ ਹੈ, ਜੋ ਗੰਗੋਤਰੀ ਅਤੇ ਕੇਦਾਰਨਾਥ ਹੁੰਦੇ ਹੋਏ ਬਦਰੀਨਾਥ ਧਾਮ ਪਹੁੰਚਦੀ ਹੈ। ਯਮੁਨੋਤਰੀ, ਗੰਗੋਤਰੀ ਤੇ ਕੇਦਾਰਨਾਥ ਮੰਦਰਾਂ ਦੇ ਕਪਾਟ 10 ਮਈ ਨੂੰ ਹੀ ਖੋਲ ਦਿੱਤੇ ਗਏ ਸੀ, ਤੇ ਹੁਣ ਅੱਜ ਯਾਨੀ ਐਤਵਾਰ ਵਾਲੇ ਦਿਨ ਅੱਜ ਬਦਰੀਨਾਥ ਧਾਮ ਦੇ ਕਪਾਟ ਵੀ ਸ਼ਰਧਾਲੂਆਂ ਦੇ ਲਈ ਖੋਲ ਦਿੱਤੇ ਨੇ। ਇਸ ਤੋਂ ਬਾਅਦ ਹੁਣ ਪੂਰੀ ਚਾਰ ਧਾਮ ਯਾਤਰਾ ਸ਼ੁਰੂ ਹੋਵੇਗੀ। ਬਦਰੀਨਾਥ ਕੇਦਾਰਨਾਥ ਮੰਦਿਰ ਕਮੇਟੀ ਨੇ ਬਦਰੀਨਾਥ ਧਾਮ ਵਿਖੇ ਯਾਤਰਾ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਨੇ। ਕਮੇਟੀ ਦੇ ਵੱਲੋਂ ਦੱਸਿਆ ਗਿਆ ਕਿ ਆਸਥਾ ਪਾਠ ਦੇ ਧਾਮ ਨੂੰ 15 ਕੁਇੰਟਲ ਆਰਕਿਡ ਤੇ ਮੈਰੀਗੋਲਡ ਫੁੱਲਾਂ ਦੇ ਨਾਲ ਸਜਾਇਆ ਗਿਆ। ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਮੰਦਿਰ ਨੂੰ ਫੁੱਲਾਂ ਦੇ ਨਾਲ ਸਜਾਇਆ ਗਿਆ, ਤੇ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਸਜਾਵਟ ਦੇ ਲਈ 15 ਕੁਇੰਟਲ ਆਰਕਿਡ ਤੇ ਮੈਰੀਗੋਲਡ ਫੁੱਲਾਂ ਦੀ ਵਰਤੋਂ ਕੀਤੀ ਗਈ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਅੱਜ ਸਵੇਰੇ 5 ਵਜੇ ਤੋਂ ਹੀ ਪੂਜਾ ਅਰਚਨਾ ਕੀਤੀ ਜਾ ਰਹੀ ਸੀ, ਤਾਂ ਕਿ ਕਪਾਟ ਜਿਹੜੇ ਅੱਜ ਉਹ ਖੋਲੇ ਜਾਣੇ ਸੀਗੇ, ਉਸ ਦੇ ਵਾਸਤੇ ਅੱਜ ਸਵੇਰੇ 5 ਵਜੇ ਤੋਂ ਹੀ ਪੂਜਾ ਅਰਚਨਾ ਹੋ ਰਹੀ ਸੀ, ਤੇ ਠੀਕ 6 ਵਜੇ ਯਾਨੀ ਦਿਨ ਦੇ 6 ਵਜੇ ਮੰਦਿਰ ਦੇ ਕਪਾਟ ਸ਼ਰਧਾਲੂਆਂ ਦੇ ਲਈ ਖੋਲ ਦਿੱਤੇ ਗਏ ਨੇ। ਚਾਰ ਧਾਮ ਦੀ ਯਾਤਰਾ ਕਰਨ ਵਾਲੇ ਸ਼ਰਧਾਲੂਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਹੁਣ ਅੱਜ ਬਦਰੀਨਾਥ ਧਾਮ ਦੇ ਵੀ ਕਪਾਟ ਖੋਲ ਦਿੱਤੇ ਗਏ ਨੇ, ਜਿਸ ਤੋਂ ਬਾਅਦ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੀ ਇੱਥੇ ਭੀੜ ਲੱਗੀ ਹੋਈ ਹੈ। ਅੱਜ ਸਵੇਰ ਤੋਂ ਹੀ ਪੁਜਾਰੀਆਂ ਦੇ ਵੱਲੋਂ ਮੰਤਰ ਉਚਾਰਨ ਦੇ